ਅੱਜ ਤੋਂ ਪੰਦਰਾਂ ਸਾਲ ਪਹਿਲਾਂ ਇੱਕ ਕਲਾਕਾਰ ਹੋਇਆ ਸੀ ਅੰਮ੍ਰਿਤਸਰ ਵੱਲ ਸਾਈਡ ਦਾ। ਹੁਣ ਵੀ ਉਹਦੀ ਬਹੁਤ ਬਹੁਤ ਯਾਨੀ ਕਿ ਉਹਦੇ ਵਧੀਆ ਗਾਣੇ ਨੇ ਯਾਰ, ਵਧੀਆ ਬੰਦਾ, ਮੈਨੂੰ ਵਧੀਆ ਲੱਗਦਾ ਬੰਦਾ ਹਨਾ। ਤੇ ਉਹ ਜਦੋਂ ਉਹਦਾ ਵਿਚਾਰੇ ਦੀ ਤਰੱਕੀ ਹੋਈ ਹੋਈ ਨਾ, ਇੱਕ ਆਪਣੇ ਇੱਥੇ ਕਲਾਕਾਰ ਜਿਹੜੇ ਆਪਾਂ ਕਹਿੰਦੇ ਹੁੰਦੇ ਨੇ ਵੀ ਜਿਹੜੇ ਐਸਟੈਬਲਿਸ਼ਡ ਹੁੰਦੇ ਨੇ, ਜਿਹੜੇ ਪੁਰਾਣੇ ਕਲਾਕਾਰ ਹੁੰਦੇ ਨੇ, ਉਹਨਾਂ ਨੇ ਸਾਲੇ ਨੇ ਕਿਆ ਕੀਤਾ, ਉਹਦੇ ਘਰ ਦਾ ਨਾ ਨੰਬਰ ਦੇਤਾ। ਜਦੋਂ ਉਹਦੀ ਪੂਰੀ ਚੜ੍ਹਾਈ ਹੋ ਗਈ ਨਾ, ਉਹਨੂੰ ਪਤਾ ਲੱਗ ਗਿਆ, ਉਹਨੇ ਤਾਂ ਕੁਝ ਨਹੀਂ ਕਿਹਾ ਕਿਸੇ ਨੂੰ ਵਿਚਾਰੇ ਨੂੰ, ਪਰ ਜਿਹੜੇ ਆ ਦੋ ਤਿੰਨ ਲੀਰ ਫਕੀਰ ਸੀਗੇ ਉੱਥੇ, ਲੀਰ ਫਕੀਰ ਤਾਂ ਇੱਕੋ ਹੀ ਹੈ, ਉਹੀ ਸੀਗਾ। ਤੇ ਕੀ ਕੀਤਾ ਨਾ, ਉਹਦੇ ਘਰ ਦਾ ਨੰਬਰ ਦੇਤਾ। ਸ਼ੁਰੂ ਤੋਂ ਇਹ ਕੰਮ ਕਰਦੇ ਆਏ ਨੇ। ਘਰ ਦਾ ਨੰਬਰ ਕਿਵੇਂ, ਯਾਨੀ ਕਿ ਵੀ ਜਿਹੜਾ ਆਪਣੇ ਘਰਦਿਆਂ ਕੋਲੇ ਹੁੰਦਾ, ਉਦੋਂ ਉਹਨਾਂ ਟਾਈਮਾਂ 'ਚ ਲੈਂਡਲਾਈਨ ਹੋਣਗੇ। ਤੇ ਨੰਬਰ ਦੇਤਾ, ਕਹਿੰਦਾ ਐਂ ਕਰੋ, ਜਿੰਨੇ ਵੀ ਆਪਣੇ ਫੈਨ ਨੇ ਗਰੁੱਪਾਂ 'ਚ ਪਾਤਾ, ਜਿੰਨੇ ਆਪਣੇ ਫੈਨ ਨੇ, ਇਹਨੂੰ ਸਾਲੇ ਨੂੰ ਗਾਲਾਂ ਕੱਢੋ, ਇਹਨੂੰ ਸਾਲੇ ਨੂੰ ਪਤਾ ਲੱਗੇ ਵੀ ਇਹ ਬੋਲਦਾ ਕਿਵੇਂ, ਤਰੱਕੀ ਕਿਵੇਂ ਕਰ ਗਿਆ, ਇਹ ਫਲਾਨਾ ਕਰ ਗਿਆ। ਉਹ ਵਿਚਾਰੇ ਸ਼ਰੀਫ ਬੰਦੇ ਸੀ ਯਾਰ, ਚਲੋ ਛੱਡ ਗਏ ਯਾਰ ਉਸ ਚੀਜ਼ ਨੂੰ ਹਨਾ, ਵੀ ਕੋਈ ਗੱਲ ਨਹੀਂ, ਹਾਂ ਵੀ ਕੀ ਦਿੱਕਤ ਹੈ। ਫਿਰ ਇਹਨਾਂ ਨੇ ਕੀ ਕੀ ਕਰਿਆ, ਫਿਰ ਇੱਕ ਦੋ ਬੰਦਿਆਂ ਨਾਲ ਹੋਰ ਇਹਨਾਂ ਨਾਲ ਹੀ ਕੀਤਾ, ਫਿਰ ਗਾਣਾ ਕੱਢ ਦੇਣਾ ਵੀ ਫਲਾਨਾ ਸਾਡੇ ਤਾਂ ਐਂ ਇਸ ਤਾਂ ਐਂ ਧਮਕਾਂ ਜੇ ਆ ਉਹ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਮੇਰਾ ਭਰਾ, ਹੁਣ ਤੱਕ ਤੁਸੀਂ ਜਿੰਨੇ ਨਾਲ ਜੋ ਕੀਤਾ, ਫੋਨ ਫਾਨ ਮੈਸੇਜ ਮੂਸੇਜ, ਇਹੀ ਕੱਲ ਇਹ ਇਹੀ ਕੁਛ ਕੱਲ ਪਰਸੋਂ ਦਾ ਇਹ ਇੱਧਰ ਸਾਡੇ ਵੱਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਨਕੁਆਇਰੀ ਨੰਬਰ ਤੇ ਫੋਨ ਕਰਤਾ, ਅਸੀਂ ਐਂ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਈਮੇਲਾਂ ਕਰਤੀਆਂ, ਅਸੀਂ ਇਹ ਕਰ ਦਿਆਂਗੇ, ਫਲਾਨਾ ਧਮਕਾ ਕਰਦਾ। ਮੇਰੀ ਗੱਲ ਸੁਣੋ ਓਏ, ਠੀਕ ਹੈ ਨਾ? ਪਹਿਲੀ ਗੱਲ ਮੇਰਾ ਸੁਭਾਅ ਹੈ, ਮੈਂ ਜ਼ਿੰਦਗੀ ਦੇ ਵਿੱਚ ਨਾ ਕਦੇ ਕਿਸੇ ਨੂੰ ਮਾੜਾ ਚੰਗਾ ਅਜੇ ਤੱਕ ਬੋਲਿਆ, ਨਾ ਮੈਂ ਬੋਲਾਂ, ਤੇ ਮੈਂ ਜਿੱਦਣ ਬੋਲਦਾ ਮੈਂ ਠਿੱਕ ਠੋਕ ਕੇ ਕਹਿੰਦਾ ਵੀ ਤੈਨੂੰ ਕਿਹਾ, ਠੀਕ ਹੈ ਨਾ? ਵੀ ਆਹ ਜਿਹੜੀਆਂ ਲੀਰਾਂ ਵਾਲੀਆਂ ਗੱਲਾਂ ਕਰਦੀਆਂ ਨਾ, ਵਿੱਚੋਂ ਲੀਰਾਂ ਨੂੰ ਕਹਿਣਾ, ਵਿੱਚ ਹੀ ਤੁਹਾਡੇ ਉਸਤਾਦ ਨੂੰ ਕਹਿਣਾ, ਠੀਕ ਹੈ ਨਾ, ਵੀ ਆਪਦਾ ਬੰਦੇ ਵਾਂਗੂ ਉਹਦਾ ਖੂੰਜੇ ਲਾ ਕੇ ਆਪਦਾ ਕੰਮ ਕਰੀ ਚੱਲੋ, ਠੀਕ ਹੈ ਨਾ? ਨਾ ਮੈਂ ਲੈਣੇ ਦੇਣੇ ਚ ਕਿਸੇ ਨਾਲ ਤੁਹਾਡੇ ਚ ਹੈਗਾ ਨਾ ਹੈਗਾ, ਪਰ ਜੇ ਮੈਨੂੰ ਵਿੱਚ ਘੜੀਸੋਗੇ ਨਾ, ਮੈਂ ਇਹੋ ਜਿਹਾ ਘੋਟਾ ਚੜਾਊਂਗਾ ਸਾਰੀ ਜ਼ਿੰਦਗੀ ਯਾਦ ਰੱਖੋਗੇ, ਠੀਕ ਹੈ ਨਾ? ਹੁਣ ਤੱਕ ਤੁਸੀਂ ਕੁੜੀਆਂ ਹੀ ਦਬਾਈਆਂ ਨੇ, ਕੁੜੀਆਂ ਦੇ ਪੇਜਾਂ ਤੇ ਜਾ ਜਾ ਕਮੈਂਟ ਗਾਲਾਂ ਕੱਢ ਕੇ ਆਹ ਲੀਰਾਂ ਫਕੀਰਾਂ ਵਾਲੇ ਕੰਮ ਨਾ ਜ਼ਿੰਦਗੀ ਦੇ ਵਿੱਚ ਇਹ ਬੰਦਿਆਂ ਵਾਲੇ ਨਾ ਮਰਦਾਂ ਵਾਲੇ ਕੰਮਾਂ 'ਚ ਇਹ ਆਉਂਦੇ ਨੇ, ਨਾ ਹੀ ਇਹ ਆਉਣ, ਠੀਕ ਹੈ ਨਾ? ਹੁਣ ਤੱਕ ਤੁਸੀਂ ਕੁੜੀਆਂ ਡਰਾਈਆਂ ਨੇ, ਤੁਹਾਡਾ ਕਿਸੇ ਸਿਰੇ ਵਾਲੇ ਨਾਲ ਵਾਹ ਨਹੀਂ ਪਿਆ, ਠੀਕ ਹੈ ਨਾ? ਕੀ ਇਨਕੁਆਇਰੀ ਨੰਬਰ ਵਾਲੇ ਤੇ ਫੋਨ ਕਰਕੇ ਸਿਸਟਮ ਕਰਕੇ ਵੀ ਹਾਂ ਅਸੀਂ ਐਂ ਕਰ ਦਿਆਂਗੇ, ਕਿਆ ਕਰ ਦਿਓਗੇ ਤੁਸੀਂ? ਲੁੱਕ ਕੇ ਥੋੜੀ ਰਹਿੰਦੇ ਆ ਕਿਸੇ ਪਾਸੇ, ਠੀਕ ਹੈ ਨਾ? ਆਪਦੇ ਪਿੰਡ ਰਹਿੰਦੇ ਆ, ਠੋਕ ਕੇ ਸਾਰੇ ਸਾਰੀ ਦੁਨੀਆ ਨੂੰ ਪਤਾ ਕਿੱਥੇ ਰਹਿੰਦੇ ਆ। ਇੱਥੇ ਬੋਲ ਕੇ ਚੰਡੀਗੜ੍ਹ ਲੁੱਕ ਕੇ ਥੋੜੀ ਬੈਠਦਾ ਮੈਂ, ਠੀਕ ਹੈ ਨਾ? ਜੇ ਕਿਸੇ ਨਾਲ ਜੇ ਕਿਸੇ ਨਾਲ ਬਣਦੀ ਵੀ ਨਹੀਂ ਤਾਂ ਨਾਮ ਲੈ ਕੇ ਕਹਿਣਾ ਵੀ ਹਾਂ ਉਹ ਤੈਨੂੰ ਕਿਹਾ, ਠੀਕ ਹੈ ਨਾ? ਜੇ ਤਾਂ ਹਿੰਮਤ ਹੈਗੀ ਪੰਗੇ ਲੈਣ ਦੀ ਤਾਂ ਤਾਂ ਸੱਦਣ ਮੱਥੇ ਹੋ ਕੇ ਲਿਆ ਕਰੋ ਪੰਗੇ, ਠੀਕ ਹੈ ਨਾ? ਆਹ ਫੋਨਾਂ ਫਾਨਾਂ ਵਾਲਾ ਸਿਸਟਮ ਨਾ ਮੈਂ ਅਜੇ ਤੱਕ ਕਿਸੇ ਨਾਲ ਇਹੋ ਜਿਹੇ ਲੋ ਗ੍ਰੇਡ ਵਾਲੇ ਕੰਮ ਕਦੇ ਕੀਤੇ ਨੇ। ਗਾਲ ਮੈਂ ਤਾਂ ਨਹੀਂ ਕੱਢ ਰਿਹਾ ਕਿਉਂਕਿ ਮੈਂ ਮੈਂ ਆਪਦੇ ਆਪ 'ਚ ਸੁਧਾਰ ਕੀਤਾ ਵੀ ਚੱਲ ਮੈਂ ਕਿਸੇ ਨੂੰ ਬੁਰਾ ਚੰਗਾ ਨਹੀਂ ਬੋਲਣਾ, ਠੀਕ ਹੈ ਨਾ। ਹੁਣ ਤੱਕ ਤੁਸੀਂ ਬੁੜੀਆਂ ਦਬਾਈਆਂ ਨੇ, ਠੀਕ ਹੈ, ਸ਼ਰੀਫ ਲੋਕ ਦਬਾਏ ਨੇ। ਜਿੰਨਾ ਮੈਨੂੰ ਛੇੜੋਗੇ, ਮੈਂ ਤਾਂ ਇਹੋ ਜਿਹਾ ਲਵਾਂ, ਜਿੰਨਾ ਛੇੜੋਗੇ ਮੈਂ ਤੁਹਾਡੀ ਉਨੀ ਵੱਧ ਬੱਦਰੀ ਬਣਾਉਂਗਾ, ਠੀਕ ਹੈ ਨਾ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜਿੰਨਾ ਜਿੰਨਾ ਕਈ ਚੀਜ਼ਾਂ ਮੈਂ ਆਪਣੀ ਜ਼ਿੰਦਗੀ 'ਚ ਸੁਧਾਰ ਕੀਤੀ ਵੀ ਚੱਲ ਆਪਾਂ ਕਿਸੇ ਨੂੰ ਰਿਪਲਾਈ ਨਹੀਂ ਕਰਨਾ, ਆਪਾਂ ਕਿਸੇ ਨਾਲ ਲੜਨਾ ਨਹੀਂ। ਵਾਹਿਗੁਰੂ ਨੇ ਟੈਲੈਂਟ ਦਿੱਤਾ, ਠੀਕ ਹੈ ਨਾ, ਆਪਾਂ ਨੂੰ ਕੋਈ ਚੰਗੀ ਚੀਜ਼ ਦਿੱਤੀ ਹੈ ਤਾਂ ਉਹਦਾ ਆਪਾਂ ਚੰਗੀ ਚੀਜ਼ ਲਈ ਇਸਤੇਮਾਲ ਕਰੀਏ। ਕਿਸੇ ਦੀ ਬੇਇੱਜ਼ਤੀ ਕਰਨ ਲੱਗ ਗਏ, ਠੀਕ ਹੈ, ਚੱਲ ਅਸੀਂ ਨਿਆਣਪਣੇ ਸਾਰੇ ਗਲਤੀਆਂ ਕਰਦੇ ਨੇ, ਅਸੀਂ ਵੀ ਕੀਤੀਆਂ, ਮੈਂ ਵੀ ਸਿੱਖਿਆ ਉਹ ਚੀਜ਼ਾਂ ਤੋਂ, ਪਰ ਉਸ ਚੀਜ਼ ਦਾ ਤੁਸੀਂ ਕਿਸੇ ਦਾ ਗਲਤ ਫਾਇਦਾ ਨਾ ਚੱਕ, ਠੀਕ ਹੈ ਨਾ।